ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਜੋਰਜੱਟ ਦੇ ਸੀਕੁਐਂਸ ਵਰਕ ਦੇ ਨਾਲ ਪੈਨਲ ਵਰਕ ਆਏਗਾ। ਇਨਰ ਵੀ ਤੁਹਾਨੂੰ ਨਾਲ ਮਿਲੇਗੀ, ਬਾਟਮ ਸਿਲਕ ਦਾ ਮਿਲੇਗਾ, ਦੁਪੱਟਾ ਜੋਰਜੱਟ ਦਾ ਮਿਰਰ ਵਰਕ ਵਾਲਾ ਮਿਲੇਗਾ। ਫੈਂਸੀ ਬਹੁਤ ਹੀ ਪਿਆਰਾ ਦੁਪੱਟਾ ਹੈ, ਸਾਰੇ ਵਰਕ ਹੋਇਆ ਹੈ ਸ਼ਰਟ ਦੇ ਉੱਪਰ। ਵਿਆਹਾਂ ਸ਼ਾਦੀਆਂ ਦੇ ਪਾਉਣ ਵਾਲੇ ਸੂਟ ਨੇ। ਸਾਢੇ ਨੌ ਸੌ ਰੁਪਈਆ ਇਹਦਾ ਰੇਟ ਹੈ। ਰੰਗ ਇਹਦੇ ਵਿੱਚ ਅੱਠ ਨੇ। ਰੰਗ ਸਾਰਿਆਂ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਰੈਡੀ ਕੀਤੇ ਗਏ ਨੇ। ਹਜ਼ਾਰ ਰੁਪਏ ਦੇ ਵਿੱਚ ਬਹੁਤ ਹੀ ਪਿਆਰਾ ਕਾਟਨ ਦਾ ਆਰੀ ਵਰਕ ਵਾਲਾ ਸੋਹਣਾ ਸੂਟ ਆਇਆ ਹੈ। ਮਲਮਲ ਦਾ ਦੁਪੱਟਾ ਹੈ, ਪੌਮ ਪੌਮ ਵਾਲੀ ਲੈਸ ਲੱਗੀ ਹੈ। ਕਾਟਨ ਦੇ ਸੂਟ ਨੇ, ਹੁਣ ਇਹਨਾਂ ਦਾ ਰੇਟ ਥੋੜ੍ਹਾ ਜਿਹਾ ਇਨਕਰੀਜ਼ ਹੋ ਗਿਆ ਕਿਉਂਕਿ ਗਰਮੀਆਂ ਦਾ ਸੀਜ਼ਨ ਆ ਗਿਆ ਅਤੇ ਇਹਨਾਂ ਦੇ ਜਿਹੜੀ ਸੇਲ ਜ਼ਿਆਦਾ ਹੁੰਦੀ ਹੈ ਅਤੇ ਰੇਟ ਥੋੜ੍ਹਾ ਜਿਹਾ ਇਨਕਰੀਜ਼ ਹੋ ਗਿਆ। ਪੰਜ ਸੌ ਤੀਹ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਹੁਣ ਮਿਲੇਗਾ। ਸ਼ਰਟ ਕਾਟਨ ਦੀ, ਬਾਟਮ ਕਾਟਨ ਦਾ, ਦੁਪੱਟਾ ਕਾਟਨ ਦਾ, ਤਿੰਨੋਂ ਚੀਜ਼ਾਂ ਕਾਟਨ ਦੀਆਂ ਨੇ। ਸ਼ਰਟ ਪ੍ਰਿੰਟਡ ਹੈ, ਦੁਪੱਟਾ ਪ੍ਰਿੰਟਡ ਹੈ ਅਤੇ ਕੁਝ ਜਿਹੜੇ ਬਾਟਮ ਆਉਣਗੇ ਇਹਨਾਂ ਵਿੱਚ ਉਹ ਵੀ ਪ੍ਰਿੰਟਡ ਆਉਣਗੇ। ਬਾਕੀ ਆਲਮੋਸਟ ਜਿਹੜੇ ਕਿ ਸੂਟ ਕਾਟਨ ਦੇ ਨੇ, ਬਹੁਤ ਹੀ ਪਿਆਰੇ ਰੰਗ ਨੇ, ਲੈਂਥ ਇਹਨਾਂ ਦੀ ਵੀ ਬਹੁਤ ਵਧੀਆ ਅਤੇ ਜਿਹੜਾ ਕੱਪੜਾ ਹੈ ਉਹ ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ। ਕੱਪੜੇ ਨੂੰ ਲੈ ਕੇ ਕਿਸੇ ਵੀ ਕਸਟਮਰ ਨੂੰ ਕੋਈ ਕੰਪਲੇਨ ਨਹੀਂ ਹੈ। ਬਹੁਤ ਜ਼ਿਆਦਾ ਸੋਫਟ ਫੈਬਰਿਕ ਹੈ, ਕੁਆਲਿਟੀ ਬਹੁਤ ਵਧੀਆ ਅਤੇ ਸਾਰਿਆਂ ਨੂੰ ਪਸੰਦ ਆਉਂਦਾ। ਰੇਟ ਪੰਜ ਸੌ ਤੀਹ ਰੁਪਏ ਹੈ। ਸ਼ਿਪਿੰਗ ਚਾਰਜਸ ਫ੍ਰੀ ਨੇ all over India. All over India ਕਿਤੇ ਵੀ ਤੁਸੀਂ ਔਡਰ ਕਰਦੇ ਹੋ ਤਾਂ ਤੁਹਾਨੂੰ ਕੋਈ ਵੀ ਐਕਸਟਰਾ ਚਾਰਜਸ ਜਿਹੜੇ ਇਹਨਾਂ ਸੂਟਾਂ 'ਤੇ ਨਹੀਂ ਲੱਗਣਗੇ। ਬਾਕੀ ਇਹਨਾਂ ਸੂਟਾਂ ਬਾਰੇ ਤੁਸੀਂ ਕੁਛ ਵੀ ਜਾਣਨਾ ਚਾਹੁੰਦੇ ਹੋ, ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸਟੇਟਸ ਵੇਖਣਾ ਹੈ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਅਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੇ ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਪੋਸਟ ਨੇ ਉਹ ਸ਼ੋਅ ਹੋ ਜਾਇਆ ਕਰਨਗੀਆਂ। ਸਟੇਟਸ ਦੇ ਲਈ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਤੁਹਾਡਾ ਨੰਬਰ ਸੇਵ ਕਰ ਲਵਾਂਗੇ, ਫਿਰ ਡੇਲੀ ਜੋ ਵੀ ਸਟੇਟਸ 'ਤੇ ਅਪਡੇਟ ਆਇਆ ਕਰੇਗੀ ਤੁਹਾਨੂੰ ਸ਼ੋਅ ਹੋ ਜਾਇਆ ਕਰੇਗੀ। ਇਹ ਪਿਓਰ ਕਾਟਨ ਦੇ ਸੂਟ ਨੇ, ਤਮੰਨਾ ਬ੍ਰਾਂਡ ਵੱਲੋਂ ਆਇਆ, ਪਿਓਰ ਜਾਮ ਕਾਟਨ ਦਾ ਸੋਫਟ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਸੂਟ ਹੈ। ਸਤਾਰਾਂ ਸੌ ਅੱਸੀ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਕੁਛ ਸਟੇਟਸ ਵਿੱਚ ਫ੍ਰੀ ਹੈ। ਅਤੇ ਘੇਰੇ ਦੇਖੋ ਕਿੰਨੀ ਸੋਹਣੀ ਲੈਸ ਲੱਗੀ, ਵਾਈਟ ਲੈਸ ਦਾ ਟਰੈਂਡ ਬਹੁਤ ਹੈ ਅੱਜ ਕੱਲ੍ਹ, ਇਸ ਲਈ ਉਹਨੂੰ ਸਾਹਮਣੇ ਰੱਖ ਕੇ ਸੂਟ ਲਿਆਏ ਆ। ਇਹਨਾਂ ਸੂਟਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ ਇਹ ਮੈਂ ਐਡ ਕਰ ਦਿੱਤੇ ਨੇ। ਇਹ ਸਾਢੇ ਨੌ ਸੌ ਵਾਲਾ ਸੂਟ ਹੈ, ਬਾਟਮ ਤੇ ਵਰਕ ਹੈ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ ਛੱਬੀ ਸੌ ਦੇ ਵਿੱਚ, self cotton all over suit ਹੈ, ਐਮਬ੍ਰੋਇਡਰੀ ਹੋਈ ਹੈ, ਐਲੀਗੈਂਸ ਬਹੁਤ ਜ਼ਿਆਦਾ, ਘੇਰੇ ਤੇ ਵਧੀਆ ਲੈਸ ਲੱਗੀ ਹੈ, ਕੋਟਾ ਡੋਰੀਆ ਦਾ ਦੁਪੱਟਾ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਨੇ ਇੱਥੇ ਮੈਂ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਇਹਨਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ।
ਇਹ ਵਾਲੇ ਜਿਹੜੇ ਸੂਟ ਆਏ ਨੇ, ਇਹ ਤੁਹਾਨੂੰ ਆਏ ਕਿ ਸਮਰ ਸੀਜ਼ਨ ਲਈ ਸਪੈਸ਼ਲ ਕੈਮਰਿਕ ਕਾਟਨ ਦੀ ਸ਼ਰਟ, ਬਾਟਮ ਤੇ ਪੈਚ ਵਰਕ ਬੜਾ ਪਿਆਰਾ ਹੋਇਆ। ਪ੍ਰਿੰਟਡ ਕੈਮਰਿਕ ਕਾਟਨ ਦਾ ਬਾਟਮ ਹੈ, ਦੁਪੱਟਾ ਡਿਜੀਟਲ ਪ੍ਰਿੰਟਡ ਹੈ, ਸੌਫਟ ਮਲਮਲ ਦਾ। ਸੱਤ ਸੌ ਦਸ ਰੁਪਏ ਦਾ ਇੱਕ ਸੂਟ ਹੈ ਤੇ ਜੇਕਰ ਤੁਸੀਂ ਜ਼ਿਆਦਾ ਸੂਟ ਲੈਣਾ ਚਾਹੁੰਦੇ ਤਾਂ ਉਹਨਾਂ ਤੁਹਾਨੂੰ ਲੈਸ ਮਿਲੇਗੀ। ਜੇਕਰ ਜਿਵੇਂ ਕਿ ਅੱਠ ਸੂਟਾਂ 'ਤੇ ਤੁਹਾਨੂੰ ਕਾਫੀ ਲੈਸ ਮਿਲ ਜੇਗੀ। ਇਹ ਅਲਰਬੀਹਾ ਬ੍ਰਾਂਡ ਵੱਲੋਂ ਨੇ, ਬਹੁਤ ਸੋਹਣੇ ਰੰਗ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਡੇਲੀ ਵੀਅਰ ਲਈ ਬਹੁਤ ਹੀ ਪਿਆਰਾ। ਚਾਰ ਸੌ ਤੀਹਾਂ ਵਿੱਚ ਨਵੇਂ ਕਾਟਨ ਦੇ ਸੂਟ ਆਏ ਨੇ। ਕਾਟਨ ਲਾਈਨਨ ਦਾ ਸੂਟ ਹੈ, ਬਹੁਤ ਸੋਹਣੇ ਰੰਗ ਨੇ। ਸੱਤ ਚਾਰ ਸੌ ਤੀਹ ਰੁਪਏ ਦਾ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਵਾਲਾ ਸਿੰਗਲ ਕਲਰ ਵਿੱਚ ਸੱਤ ਸੌ ਨੱਬੇ ਵਿੱਚ ਆਇਆ। ਤੇ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।